ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਆਉਂ ਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਛੈ ਦਸਵੀਂ ਕਬਜ ਬਾਤ ਬੇਨਤੀ ਚੋਪਈ ਹਮਰੇ ਘਰ ਆਤ ਦੈਰਛਾ ਪੂਰਨ ਹੋਏ ਚਿਤ ਕੀ ਇੱਛਾ ਤਾਵ ਚਰਨਨ ਮਨ ਰਾਏ ਹਮਾਰਾ ਆਪਣਾ ਜਾਨ ਕਰੋ ਪਰਤ ਪਾਰਾ ਹਮਰੇ ਤੋ ਤਸਬੈ ਤੁਮ ਕਾਹੋ آپ ہاتھ دے موہے بچاؤ بس بسے مور پروارا سیوک سکھ سبے کر تارا مور چا اچھا نج کر دے جیے ساو پیرن کو آج سنگریے ਤੋਰ ਨਾ ਹੋਏ ਹਮਾਰੀ ਅਸ ਤੌਰ ਪਜਨ ਕੀ ਰਾਹੇ ਪਿਆਸਾ ਤੁਮ ਸਾਡ ਕੋਈ ਆਵਰ ਨਾ ਧਿਆਉ ਜੋ ਪਰ ਚਾਹੂ ਤੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿਆਂ

ਰਾਖ ਲੈ ਹੋ ਮੋਹਿ ਰਾਖਣ ਹਾਰੇ ਸਹਾਇ ਬਸੰਤ ਸਹਾਇ ਪਿਆਰੇ ਦੇਨ ਪੰਦਨ ਦੁਸ਼ਟਾਂ ਦੇ ਹੰਤਾ ਤਮਹ ਪੁਰੀ ਚਤਰਨ ਦਸ ਕੰਤਾ ਕਾਲ ਪਾਏ ਬ੍ਰਹਮਾ ਬਾਪ ਤਰਾ ਕਾਲ ਪਾਏ ਸਿਵ ਜੂ ਅਵਤਾਰਾ ਕਾਲ ਪਾਏ ਕਰ ਬਿਸਨ ਪ੍ਰਗਾਸਾ ਸ਼ਕਲ ਕਾਲ ਕਾ ਕੀ ਆਤਮਾ ਚ ਜਾਵਣ ਕਾਲ ਜੋਗੀ ਸਿਰ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਾਵਣ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਾਵਣ ਕਾਲ ਸਭ ਜਗਤ ਬਣਾਇਓ ਦੇਵਤਾ ਅੰਤ ਚਾ ਚਨ ਉਪਜਾਇਓ ਆਦ ਅੰਤ ਏਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸ਼ਕਲ ਪਰਜਾ ਜਿਨ ਆਪ ਸਵਾਰੀ ਸੇਵਕਾਂ ਕੋ ਸੇਵ ਗੁਣ ਸਖ ਦਿਓ ਸਾਤਰਨ ਕੋ ਪਾਲਮੋ ਬਾਦ ਕੀਓ ਕਾਰਟ ਕਾਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਖੀਟੇ ਤੇ ਕਾਂਚਰ ਅਸੂਰ ਲਾ ਸਭ ਪਰ ਕਿਰਪਾ ਦਸਤਕਾਰ ਕੋ ਲਾ ਸੰਤੰਤ ਕਪਾਏ ਤੇ ਦੁਖੀ ਸੋਖ ਪਾਏ ਸਾਧਨ ਕੇ ਸੁਖੀ ਏਕੇ ਕੇ ਪੇਰ ਪੈਛਾਨ ਕਾਟ ਕਾਟ ਕੇ ਪਟ ਪਟ ਕੀ ਜਾਨ ਜਬ ਉਤਮ ਕਰ ਕ ਕਰਾ ਕਰ ਤਾਰ ਪਰਜਾ ਤਰਤ ਤਬ ਤੇ ਅਪਾਰਾ ਜਬ ਆਕਤ ਕਹਿ ਤहूं ਕਬਹੂੰ ਤਮ ਮਿਲਤ ਦੇ ਧਰ ਸਭੂੰ ਜੀਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਭੂਜ ਅਚਾਰੇ ਤਮ ਸਭ ਹੀ ਤੇ ਰਤ ਨਰਾਲਮ ਜਾਣਤ ਬੇਦ ਭੇਦ ਅਰ ਆਲਮਨ ਨਰੰਕਾਰ ਨਰਬਿਕਾਰ ਆਰਲੰਭ ਆਦ ਅਲীন ਅਨਾਦ ਅਤੰਬ ਤਾਂ ਕਾ ਮੂੜ ਅਚਾਰ ਤੋਂ ਭੇਦ ਦਾ ਜਾਂਕ ਭੇਵ ਨਾ ਪਾਵਤ ਬੇਦਾ ਤਾਂ ਕੋ ਕਰ ਪਾਣ ਤਿਆਨ ਮਾਨਤ ਮਹਾ ਮੂੜ ਕੇਸ਼ ਭੇਦ ਨਹੀਂ ਜਾਨਤ ਮਹਾਦੇਵ ਤੋ ਕੈਤ ਸਦਾ ਸਿਵ ਨਰੰਕਾਰ ਕਾ ਚੀਨਤ ਨਹੀਂ ਪੇਵ ਆਪ ਆਪਣੀ ਬੁੱਧ ਹੈ ਜੇਤੀ ਬਰਨਤ ਭੈਨ ਭੈਨ ਤੋ ਤੀਤੀ ਤੁਮਰਾ ਲਖਾ ਨ ਜਾਏ ਪਸਾਰਾ ਕੇਵ ਬੇਦ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਨ ਰੂਪ ਸਰੂਪਾ ਰੰਗ ਪਇਓ ਰਾਵ ਕਾਹੀ ਪੂਪਾ ਅੰਜੜ ਜੇਰਾ ਦਸੇ ਤਜ ਕੀਨੀ ਔਤ ਭਜ ਖਾਣ ਬਹੁਤ ਰਚ ਦੀਨੀ ਕਾਹੂ ਫੋਲ ਰਾਜਾ ਹਵ ਬੈਠਾ ਕਹੋਂ ਸੇ ਤੁਮ ਪਾਇਓ ਅ ਸੰਕਟ ਅ ਕੈਠਾ ਸਗਲੇ ਸ੍ਰੇਸ਼ਟ ਤਤ ਕਾਇ ਅਚੰਬ ਆਦ ਜਗਾ ਦਸ ਰੂਪ ਸੁਵੰਪੰ ਆਬਰਛਾ ਮੇਰੀ ਤੁਮ ਕਰੋ ਅ ਸਿੱਖ ਅਬਾਰ ਅ ਸਿੱਖ ਸੰਗਰੋ ਦੋਸ਼ ਜਤੇ ਉਠਵਤ ਉਤ ਪਾਤਾ ਸਾਕਲ ਮਲੇ ਸ਼ਕਾਰੋ ਰਣ ਕਾਤਾ ਜੇ ਅਸਤੋਦ ਤਵ ਸ਼ਰਨੀ ਪਰੇ ਤਿੰਕੇ ਦੁਸ਼ਟ ਦੋਖ ਤਾ ਹੈ ਹਮਾਰੇ ਪੋਰਖ ਜਾਉਣ ਪਗ ਪਾਰੇ ਤਿਹਾਰੇ ਤਿੰਕੇ ਤੁਮ ਸੰਕਟ ਸਬਟਾਰੇ ਜੋ ਕਾਲ ਕੋ ਇਕ ਬਾਰ ਤਿਆ ਹੈ ਤਾਂ ਕੇ ਕਾਲ ਨਿਕਟ ਮਹਿ ਹੈ ਰਸਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਸਟ ਤਰੇ ਤਤ ਕਾਲਾ ਕਿਰਪਾ ਦ੍ਰਿਸ਼ਤ ਤਨ ਜਾਹੇ ਨਿਹਾਰ ਹੋ ਤਾਂ ਕੇ ਤਾਪਤ ਨਿਕ ਤਮੈ ਹਾਰ ਹੋ ਰਦ ਸਦ ਕਰ ਮੋ ਸਭ ਹੋਈ ਦੁਪਟ ਸਾ ਸਵੇ ਸਾਰੇ ਨਾ ਕੋਈ ਇੱਕ ਬਾੜ ਜਿਨ ਤੋਂ ਮੈਂ ਸਮਾਰਾ ਕਾਲ ਫਾਸ ਕੇ ਤਾਏ ਆਵਾਰਾ ਜਿਨ ਨਰ ਨਾਮ ਤਹਾਰੋ ਕਹਾ ਦਾਰਜ ਦੁਖਤ ਦੋਖ ਤੈਰਾ ਖੜਗ ਖੇਤ ਮੈਂ ਸ਼ਰਨ ਤਹਾਰੀ ਆਪ ਹੱਥ ਦੇ ਲਿਓ ਅਬਾਰੀ ਸਰਬਤਰ ਹੋ ਸਹਾਈ ਟੋਟ ਦੂਗ ਤੇ ਲਿਓ ਬਚਾਈ ਖੜਗ ਤੇ ਤੁਮ ਸ਼ਰਨਤ ਆਰੀ ਆਪ ਹੱਥ ਦੇ ਲਿਓ ਅਬਾਰੀ ਆਰ ਬਟ ਰੋ ਹੋ ਸਾਈ ਡਰ ਤੋਂ ਦੂਤੇ ਲਿਓ ਬਚਾਈ ਸਵਈਆ ਪਾਇ ਗਜਬ ਤੇ ਤੁਮਰੇ ਤਬ ਤੇ ਕੋਈ ਆਖ ਤਰਹੀਨੀ ਆ ਨਿਉ RAM ਰਹੀਮ ਪਰਾਨ ਕਰਾਨ ਅਨੇਕ ਕਹੇ ਮਤ ਇਕ ਨਾ ਮਾਨਿਉ ਸਮਰਤ ਸਾਤਰ ਬੇ ਦਸਬੈ ਬਾਪੇ ਦਾ ਕਹੇ ਅਮ ਏਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਕਰਮੈਨ ਕਾਯੋ ਸਭ ਤੋਹਿ ਬਖਾਨਿਓ ਦੋਰਾ ਸਾਗਲਾ ਦਵਾਰ ਕੋ ਛਾੜ ਕੇ ਗਹਿ ਤਵਾਰਿਓ ਦਵਾਰ ਬਾਇਂ ਕੈਂ ਕੀ ਲਾਜ ਅਸ ਗੋਬਿੰਦ ਦਾਸ ਤੋ ਆਰ ਸਾਗਲ ਦਵਾਰ ਕੋ ਛਾੜ ਕੇ ਗਹਿ ਤੋ ਆਰਿਓ ਦਾਰ ਬਾਇਂ ਕੈਂ ਕੀ ਲਾਜ ਅਸ ਗੋਬਿੰਦ ਦਾਸ ਤੋ ਆਰ ਬਾਇਂ ਕੈਂ ਕੀ ਲਾਜ ਅਸ ਗੋਬਿੰਦਦਾ ਸਤ ਹਾਰ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਬਤ